ਉਹ ਕਰੂ ਯਾਦ ਰੱਖਣਾ ਜਿਹੜਾ ਖਲੋਗਨ ਬੋਲਾਂਗੇ ਰਾਤ ਚ ਸ਼ੁਰੂਆਤ ਸਤਿ ਸ਼੍ਰੀ ਅਕਾਲ ਠੀਕ ਹੈ ਹਲਕਾ ਹਲਕਾ ਮੈਿਕ ਹੋਗਾ ਮੈਂ ਰੁਕ ਜੀ ਦੂਜੇ ਮੈਂ ਸੱਜੇ ਕਦਮ ਕਰਦਾ ਮੈਨੂੰ ਲੱਗੂ ਸੋਟੀ ਹੋੜ ਕੇ ਮੁੜ ਕੇ ਮੈਂ ਇੱਥੇ ਕਰੀਏ ਨਹੀਂ ਮਾਂਜੋ ਡਾਇਰੈਕਟਰ ਸਤਾਨ ਸਕਾਰ ਵਿਭਾਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਮਾਂਜੋ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ 81ਵਾਂ ਫਾਇਰ ਸੇਫਟੀ ਵੀਕ ਮਨਾ ਰਹੇ ਹਾਂ ਜਿਹਦੇ ਵਿੱਚ ਵੱਖ-ਵੱਖ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਜਿਹੜਾ ਆਪਾਂ ਮੈਰਾਥਨ ਰੱਖੀ ਹੈ ਫਾਇਰ ਸੇਫਟੀ ਦੀ ਜਾਗਰੂਕਤਾ ਸੰਬੰਧੀ ਜਿਹੜੀ ਸ਼ਹਿਰ ਦੇ ਇੰਟਰਨਲ ਭਾਗਾਂ ਵਿੱਚੋਂ ਗੁਜ਼ਰੇਗੀ ਜਿਦੇ ਵਿੱਚ ਆਪਾਂ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਜਾਗਰੂਕਤਾ ਤੇ ਮੈਸੇਜ ਕਨਵੇ ਕਰਾਂਗੇ ਜਿਦੇ ਨਾਲ ਕੀ ਸ਼ਹਿਰ ਨੂੰ ਸੇਫ ਤੇ ਸੁਰੱਖਿਤਰ ਰੱਖਿਆ ਜਾ ਸਕੇ ਜੀ ਇਹ ਸਰ ਉਪਰਾਲਾ ਜਿਹੜਾ ਵਾ ਅਸੀਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਆ ਤਾਂ ਜੋ ਲੋਕਾਂ 'ਚ ਆਪਣੀ ਹੋਂਦ ਨੂੰ ਦੱਸਿਆ ਜਾਵੇ ਲੋਕਾਂ ਨੂੰ ਦੱਸਿਆ ਜਾਵੇ ਵੀ ਫਾਇਰ ਵਿਭਾਗ ਵੀ ਇੱਕ ਐਮਰਜੈਂਸੀ ਵਿਭਾਗ ਆ ਜਿਹੜਾ ਉਹਨਾਂ ਦੀ ਸੇਫਟੀ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਬੈਠਾ ਆ ਰੂਟ ਮੈਪ ਸਰ ਇੱਥੋਂ ਆਪਾਂ ਸਿੱਧਾ ਖਜੂਰੀ ਗੇਟ ਖਜੂਰੀ ਗੇਟ ਤੋਂ ਵੱਡੇ ਬਾਜ਼ਾਰ ਥਾਣੀ ਹੁੰਦੇ ਹੋਏ ਗੁਰਦੁਆਰਾ ਕਨ ਸਾਹਿਬ ਗੁਰਦੁਆਰਾ ਕਨ ਸਾਹਿਬ ਤੋਂ ਚੱਕਰੀ ਬਾਜ਼ਾਰ ਦੇ ਰਸਤੇ ਕਿਉਂਕਿ ਜਿਹੜਾ ਤੰਗ ਬਾਜ਼ਾਰ ਆ ਉੱਥੇ ਅਜ ਤੱਕ ਕੋਈ ਵੀ ਸਾਡੀ ਇਹ ਮੌਕ ਡ੍ਰਿਲ ਜਾਂ ਸੇਫਟੀ ਸੰਬੰਧੀ ਕੋਈ ਵੀ ਨਹੀਂ ਹੋਈ ਉਹ ਏਰੀਆ ਨੂੰ ਕਵਰ ਕਰਦੇ ਹੋਏ ਆਹੀ ਬਾਹਰ ਨੈਰੂ ਗੇਟ ਨੈਰੂ ਗੇਟ ਤੋਂ ਸਿਲਮਾ ਰੋਡ ਤੇ ਫਿਰ ਵਾਪਸੀ ਇੱਥੇ ਹੀ ਸਮਾਪਤੀ ਕਰਾਂਗੇ ਮੇਰੇ ਕੋਲ ਤੁਹਾਡਾ ਨੰਬਰ ਲੋਕੋ ਕੋ ਨਹੀਂ ਹੁੰਦਾ ਜੀ ਆ ਮੈਂ ਜ਼ਰੂਰ ਦੱਸਣਾ ਚਾਹਾਂਗਾ ਸਾਡਾ ਜਿਹੜਾ ਐਮਰਜੈਂਸੀ ਨੰਬਰ ਆ 112 ਨੰਬਰ ਆ ਵੈਸੇ ਲੇਕਿਨ ਆਪਾਂ ਜਿਹੜਾ ਵਾ ਲੋਕਾਂ ਦੀ ਸਹੂਲਤਾਂ ਸਹੂਲਤ ਵਾਸਤੇ ਇੱਥੇ ਇੱਕ ਆਪਣੇ ਕੰਟਰੋਲ ਰੂਮ 'ਚ ਮੋਬਾਈਲ ਨੰਬਰ ਵੀ ਰੱਖਿਆ ਗਿਆ ਜਿਹਦਾ ਨੰਬਰ ਹੈ 91567961 ਮੈਂ ਦੁਬਾਰਾ ਰਿਪੀਟ ਕਰ ਦਿੰਦਾ 91567961 ਜਿਹੜਾ ਵੀ 24 ਘੰਟੇ ਸਾਡੇ ਕੰਟਰੋਲ ਰੂਮ 'ਚ ਚੱਲ ਰਿਹਾ ਕਿਸੇ ਕਿਸਮ ਦੀ ਵਿਅਨਸ ਖਾਮੀ ਘਟਨਾ ਦੀ ਜਾਣਕਾਰੀ ਉੱਥੇ ਦਿੱਤੀ ਜਾ ਸਕਦੀ ਹੈ ਫੌਰੀ ਤੌਰ ਤੇ ਉੱਥੇ ਜਿਹੜੀ ਸਾਡੀ ਟੀਮ ਉਪਲਬਧ ਹੋਏਗੀ ਉਹਨਾਂ ਦੀ ਸੇਫਟੀ ਵਾਸਤੇ ਉਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਵਾਸਤੇ ਜੋ ਵੀ ਮੈਰਾਥਨ ਰੇਸ ਲਾ ਰਹੇ ਆ ਜਾਂ ਕੱਢ ਰਹੇ ਆ ਪਬਲਿਕ ਨੂੰ ਦੱਸਣ ਵਾਸਤੇ ਵੀ ਫਾਇਰ ਸੇਫਟੀ ਆਪਾਂ ਕਿਦਾਂ ਕਰਨੀ ਹੈ ਪਬਲਿਕ ਜਾਗਰਤ ਹੋਏਗੀ ਤੇ ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਆਂ ਕਿ ਅੱਗ ਸਾਡੇ ਜਿੱਥੇ ਮਿੱਤਰ ਹੈ ਉੱਥੇ ਦੁਸ਼ਮਣ ਵੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦਦ ਨਾਲ ਰੱਖ ਕੇ ਜਿਸ ਤਰ੍ਹਾਂ ਇਹਨਾਂ ਨੇ ਪਹਿਲੋਂ ਸਕੂਲਾਂ ਕਾਲਜਾਂ 'ਚ ਗੱਡੀਆਂ ਤੇ ਜਾ ਕੇ ਸਭ ਤੋਂ ਲੋਕਾਂ ਨੂੰ ਅਵੇਅਰ ਕੀਤਾ ਵਾ ਉਸ ਤੋਂ ਅੱਗੇ ਹੀ ਪੈਦਲ ਕਰਕੇ ਸ਼ਹਿਰ ਦੇ ਵਿੱਚੋਂ ਲੰਘੇ ਉਹਨਾਂ ਹਿੱਸੇ ਵਿੱਚ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ ਤੇ ਆਮ ਪਬਲਿਕ ਦਾ ਪਹੁੰਚਣਾ ਔਖਾ ਹੈ ਉਹਨਾਂ ਥਾਵਾਂ 'ਚ ਜਤਰਾ ਇਥੇ ਨੰਘ ਕੇ ਤੇ ਲੋਕੀ ਵੇਅਰ ਕਰਾਂਗੇ ਵੀ ਅਸੀਂ ਫਾਇਰ ਬ੍ਰਿਗੇਡ ਦਾ ਤੇ ਸਿਵਲ ਡਿਫੈਂਸ ਦਾ ਕੀ ਕੰਮ ਹੈ ਤੇ ਜੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਕਿਸੇ ਮੇ ਹੁੰਦੀ ਆ ਤੇ ਜਿਹੜਾ ਨਿਰਜ ਜੀ ਨੇ ਨੰਬਰ ਦੱਸਿਆ ਉਸ ਨੰਬਰ ਤੇ ਚੱਟ ਪੈਣ